ਸਿਆਣਿਆਂ ਦੀ ਕਹਾਵਤ ਹੈ ਕਿ ਪਰਮਾਤਮਾ ਜਦੋਂ ਵੀ ਕਿਸੇ ਤੇ ਮਿਹਰਬਾਨ ਹੁੰਦਾ ਹੈ ਤਾਂ ਫਿਰ ਉਸ ਇਨਸਾਨ ਦੀ ਕਿਸਮਤ ਚਮਕਣ ਲੱਗਿਆ ਬਹੁਤੀ ਦੇਰ ਨਹੀਂ ਲਗਾਉਂਦਾ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਵਿਖੇ, ਜਿੱਥੇ ਕਿ ਗੁਰਾਇਆਂ ਦੇ ਰਹਿਣ ਵਾਲੇ ਸੌਰਵ ਨਾਮ ਵਿਅਕਤੀ ਦੀ ਤਿੰਨ ਲੱਖ ਰੁਪਏ ਦੀ ਲਾਟਰੀ ਨਿਕਲੀ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਸੌਰਵ ਨੇ ਕਿਹਾ ਕਿ ਉਹਨਾਂ ਨੇ ਬੀਤੇ ਦਿਨ ਫਗਵਾੜਾ ਬੱਸ ਸਟੈਂਡ ਤੇ ਲਾਟਰੀਆਂ ਦੇ ਸਟਾਲ ਤੋਂ ਦੋ ਸੌ ਦਸ ਰੁਪਏ ਦੀ ਇੱਕ ਲਾਟਰੀ ਪਾਈ ਸੀ ਤੇ ਉਸ ਨੂੰ ਉਸ ਸਮੇਂ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਜਦੋਂ ਖੁਦ ਲਾਟਰੀ ਸਟਾਲ ਦੇ ਮਾਲਕ ਰੂਪ ਲਾਲ ਨੇ ਉਹਨਾਂ ਨੂੰ ਫੋਨ ਤੇ ਸੂਚਿਤ ਕੀਤਾ ਕਿ ਉਹਨਾਂ ਦੀ ਤਿੰਨ ਲੱਖ ਰੁਪਏ ਦੀ ਲਾਟਰੀ ਨਿਕਲੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਪਰਮਾਤਮਾ ਨੇ ਉਸ ਦੀ ਸੁਣੀ ਹੈ ਤੇ ਉਸ ਦਾ ਇਹ ਇਨਾਮ ਨਿਕਲਿਆ ਹੈ।
ਭਾਈ, ਤਿੰਨ ਲੱਖ ਦਾ ਇਨਾਮ ਲੱਗਾ। ਮੈਂ ਭਾਈ ਤੋਂ ਮੈਂ ਸੁਣਿਆ ਸੀਗਾ ਕਿ ਲੈਟਰੀਆਂ ਦੇ ਨਾਮ ਬਹੁਤ ਨਿਕਲਦੇ ਇੱਥੇ, ਤਾਂ ਦੋ ਸੌ ਦਸ ਰੁਪਏ ਦੀ ਕੱਲ ਪਾ ਕੇ ਗਿਆ ਸੀਗਾ, ਤਾਂ ਮੈਨੂੰ ਪਤਾ ਹੀ ਨਹੀਂ ਸੀ। ਅੱਜ ਭਾਈ ਦਾ ਆਪ ਖੁਦ ਫੋਨ ਆਇਆ ਮੈਨੂੰ ਕਿ ਤੇਰੀ ਲਾਟਰੀ ਲੱਗ ਗਈ ਆ, ਤਾਂ ਬਹੁਤ ਧੰਨਵਾਦ ਕਰਦਾ ਭਾਈ ਦਾ।
ਲੈਟਰੀ ਆਈ ਹੈ ਤੁਹਾਨੂੰ, ਲੱਗੀ ਹੈ ਕਿੰਨੇ ਦੀ?
ਭਾਈ, ਤਿੰਨ ਲੱਖ ਦੀ।
ਤਿੰਨ ਲੱਖ ਦੀ ਹੈ। ਕੈਸ਼ ਮਿਲੇ ਆ ਜਾਂ ਕਿੱਦਾਂ ਤੁਹਾਨੂੰ ਪੇਮੈਂਟ?
ਹਾਂਜੀ। ਚੈੱਕ ਮਿਲ ਗਿਆ ਜੀ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹਦੇ ਆ ਕਾਊਂਟਰ?
ਮੈਂ ਬਹੁਤ ਧੰਨਵਾਦ ਆ ਮੈਂ ਤਾਂ ਇਹਨਾਂ ਦਾ, ਜਿਹੜੇ ਇਹਨਾਂ ਨੇ ਖੁਦ ਫੋਨ ਕਰਕੇ ਆਪ ਦੱਸਿਆ।
ਹਾਂਜੀ।
ਹਾਂਜੀ।
ਉਧਰ ਸੌਰਵ ਦੀ ਲਾਟਰੀ ਨਿਕਲਣ ਤੇ ਜਿੱਥੇ ਖੁਸ਼ੀ ਵਿੱਚ ਲੱਡੂ ਵੰਡੇ ਗਏ, ਉੱਥੇ ਦੁਕਾਨ ਮਾਲਕ ਅਤੇ ਸੌਰਵ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਲਾਟਰੀ ਸਟਾਲ ਦੇ ਮਾਲਕ ਰੂਪ ਲਾਲ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਇਹ ਲਾਟਰੀ ਉਸ ਦੇ ਸਟਾਲ ਤੋਂ ਨਿਕਲੀ ਹੈ। ਉਹਨਾਂ ਨਾਲ ਹੀ ਕਿਹਾ ਕਿ ਉਹਨਾਂ ਦੇ ਸਟਾਲ ਤੋਂ ਪਹਿਲਾਂ ਵੀ ਹਜ਼ਾਰਾਂ ਰੁਪਏ ਦੇ ਇਨਾਮ ਨਿਕਲ ਚੁੱਕੇ ਨੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰੂਪ ਲਾਲ ਜੀ।
ਰੂਪਲਾਲ ਜੀ, ਆਪਣੇ ਇੱਥੇ ਸਟਾਲ ਤੇ ਖੜੇ ਆ, ਕੀ ਕਹਿਣਾ ਚਾਹੁੰਦੇ ਆ ਜਿਹਦੀ ਇੱਕ ਲੈਟਰੀ ਵਗੈਰਾ ਨਿਕਲੀ ਆ?
ਮੇਰਾ ਵੀਰ ਜੀ, ਇੱਕ ਮੇਰੇ ਕੋਲ ਵੀਰ ਜੀ ਆਏ ਸੀਗੇ।
ਹਾਂਜੀ ਹਾਂਜੀ।
ਉਹਨੇ ਟਿਕਟ ਲਈ ਆ ਦੋ ਸੌ ਦਸ ਰੁਪਏ ਦੀ।
ਹਾਂਜੀ।
ਇਹ ਪੂਰਾ ਸੈੱਟ ਹੁੰਦਾ ਇੱਕ ਸੌ ਪਝੱਤਰ ਰੁਪਏ ਦਾ, ਇੱਕ ਸੌ ਚਾਲੀ ਰੁਪਏ ਦਾ, ਦੋ ਸੌ ਦਸ ਰੁਪਏ ਦਾ।
ਹਾਂਜੀ।
ਉਹਨੇ ਦੋ ਸੌ ਦਸ ਰੁਪਏ ਖਰਚੇ ਸੀਗੇ ਜੀ, ਉਹਨਾਂ ਦਾ ਤਿੰਨ ਲੱਖ ਰੁਪਏ ਇਨਾਮ ਲੱਗਾ ਜੀ।
ਕਿੰਨੇ ਦਾ?
ਤਿੰਨ ਲੱਖ ਰੁਪਏ ਦਾ।
ਅੱਛਾ ਜੀ, ਇਨਾਮ ਮਿਲ ਗਿਆ ਜੀ ਉਹਨਾਂ ਨੂੰ?
ਹਾਂ, ਦੋ ਸੌ, ਹਾਂਜੀ, ਇਨਾਮ ਮਿਲ ਗਿਆ ਜੀ ਉਹਨਾਂ ਨੂੰ।
ਤਿੰਨ ਲੱਖ?
ਤਾਂ ਤਿੰਨ ਲੱਖ ਰੁਪਏ ਮਿਲੇ ਉਹਨਾਂ ਨੂੰ।
ਅੱਛਾ ਜੀ, ਕਿੰਨੇ ਦੀ ਪਾਈ ਸੀ ਲੈਟਰੀ ਉਹਨਾਂ ਨੇ?
ਦੋ ਸੌ ਦਸ ਰੁਪਏ ਦੀ।
ਦੋ ਸੌ ਦਸ ਰੁਪਏ ਦੀ। ਤੇ ਇਨਾਮ ਕਦੋਂ ਮਿਲਿਆ ਇਹਨਾਂ ਨੂੰ?
ਇਨਾਮ ਸਵਾ ਇੱਕ ਵਜੇ ਮਿਲ ਗਿਆ, ਜਦੋਂ ਨਾਲ ਹੀ ਪੇਮੈਂਟ ਹੋ ਜਾਂਦੀ, ਮਤਲਬ ਕਾਊਂਟਰ ਪੇਮੈਂਟ ਹੈ।
ਪੇਮੈਂਟ ਕਾਊਂਟਰ ਹੋ ਗਈ?
ਹਾਂਜੀ, ਕਾਊਂਟਰ ਪੇਮੈਂਟ ਹੈ ਜੀ।
ਸਿਆਣਿਆਂ ਦੀ ਕਹਾਵਤ ਹੈ ਕਿ ਪਰਮਾਤਮਾ ਜਦੋਂ ਵੀ ਕਿਸੇ ਤੇ ਮਿਹਰਬਾਨ ਹੁੰਦਾ ਹੈ ਤਾਂ ਫਿਰ ਉਸ ਇਨਸਾਨ ਦੀ ਕਿਸਮਤ ਚਮਕਣ ਲੱਗਿਆ ਬਹੁਤੀ ਦੇਰ ਨਹੀਂ ਲਗਾਉਂਦਾ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਵਿਖੇ, ਜਿੱਥੇ ਕਿ ਗੁਰਾਇਆਂ ਦੇ ਰਹਿਣ ਵਾਲੇ ਸੌਰਵ ਨਾਮ ਵਿਅਕਤੀ ਦੀ ਤਿੰਨ ਲੱਖ ਰੁਪਏ ਦੀ ਲਾਟਰੀ ਨਿਕਲੀ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਸੌਰਵ ਨੇ ਕਿਹਾ ਕਿ ਉਹਨਾਂ ਨੇ ਬੀਤੇ ਦਿਨ ਫਗਵਾੜਾ ਬੱਸ ਸਟੈਂਡ ਤੇ ਲਾਟਰੀਆਂ ਦੇ ਸਟਾਲ ਤੋਂ ਦੋ ਸੌ ਦਸ ਰੁਪਏ ਦੀ ਇੱਕ ਲਾਟਰੀ ਪਾਈ ਸੀ ਤੇ ਉਸ ਨੂੰ ਉਸ ਸਮੇਂ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਜਦੋਂ ਖੁਦ ਲਾਟਰੀ ਸਟਾਲ ਦੇ ਮਾਲਕ ਰੂਪ ਲਾਲ ਨੇ ਉਹਨਾਂ ਨੂੰ ਫੋਨ ਤੇ ਸੂਚਿਤ ਕੀਤਾ ਕਿ ਉਹਨਾਂ ਦੀ ਤਿੰਨ ਲੱਖ ਰੁਪਏ ਦੀ ਲਾਟਰੀ ਨਿਕਲੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਪਰਮਾਤਮਾ ਨੇ ਉਸ ਦੀ ਸੁਣੀ ਹੈ ਤੇ ਉਸ ਦਾ ਇਹ ਇਨਾਮ ਨਿਕਲਿਆ ਹੈ। ਉਧਰ ਸੌਰਵ ਦੀ ਲਾਟਰੀ ਨਿਕਲਣ ਤੇ ਜਿੱਥੇ ਖੁਸ਼ੀ ਵਿੱਚ ਲੱਡੂ ਵੰਡੇ ਗਏ, ਉੱਥੇ ਦੁਕਾਨ ਮਾਲਕ ਅਤੇ ਸੌਰਵ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਲਾਟਰੀ ਸਟਾਲ ਦੇ ਮਾਲਕ ਰੂਪ ਲਾਲ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਇਹ ਲਾਟਰੀ ਉਸ ਦੇ ਸਟਾਲ ਤੋਂ ਨਿਕਲੀ ਹੈ। ਉਹਨਾਂ ਨਾਲ ਹੀ ਕਿਹਾ ਕਿ ਉਹਨਾਂ ਦੇ ਸਟਾਲ ਤੋਂ ਪਹਿਲਾਂ ਵੀ ਹਜ਼ਾਰਾਂ ਰੁਪਏ ਦੇ ਇਨਾਮ ਨਿਕਲ ਚੁੱਕੇ ਨੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।